ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਜਿਹੜੀ ਗੱਲ ਕਰਾਂਗੇ ਉਹ ਹੈਗੀ ਕਰੌਂਦੇ ਬਾਰੇ। ਕਰੌਂਦੇ ਨੂੰ ਜਿਹੜਾ ਆਪਾਂ ਖੇਤ ਦੇ ਵਿੱਚ ਬਾੜ ਦੇ ਤੌਰ ਤੇ ਲਾ ਸਕਦੇ ਹਾਂ ਜੀ। ਕੰਡੇਦਾਰ ਝਾੜੀ ਨੁਮਾ ਜਿਹੜੇ ਇਹਦੇ ਪੌਦੇ ਬਣਦੇ ਹੈਗੇ ਤੇ ਕਾਫੀ ਸਾਈਜ਼ ਦੇ ਜਿਹੜੇ ਇਹਦੇ ਪੌਦੇ ਬਣ ਜਾਂਦੇ ਹੈਗੇ। ਇਹਨੂੰ ਲਾਉਣ ਦਾ ਸਮਾਂ ਕੀ ਰਹੂਗਾ, ਕਿਸ ਤਰ੍ਹਾਂ ਇਹਦੀ ਆਪਾਂ ਦੇਖਭਾਲ ਕਰਨੀ ਹੈਗੀ ਤੇ ਕੀ ਕੀ ਗੱਲਾਂ ਦਾ ਇਹਦੇ ਵਿੱਚ ਧਿਆਨ ਰੱਖਣਾ ਗਾ, ਕਦੋਂ ਇਹਨੂੰ ਫਲ ਆਉਂਦਾ ਹੈਗਾ, ਫਲ ਕਿਹੜੇ ਕਿਹੜੇ ਕੰਮ ਆਉਂਦਾ ਹੈਗਾ, ਕਿੰਨੇ ਕੁ ਫਲਾਂ ਦੇ ਵਿੱਚ ਤੱਤ ਹੈਗੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀਆਂ ਆਪਾਂ ਜਾਣਕਾਰੀਆਂ ਲੈ ਕੇ ਆਉਣੇ ਆ ਉਹ ਹੋਰ ਮਿੱਤਰਾਂ ਤੱਕ ਵੀ ਪਹੁੰਚ ਜਾਣ, ਜਿਹੜੇ ਕਿ ਇਸ ਤਰ੍ਹਾਂ ਫਲਾਂ ਦੀ ਕਾਸ਼ਤ ਕਰਨਾ ਚਾਹੁੰਦੇ ਆ ਜਾਂ ਕਰ ਰਹੇ ਆ, ਤੇ ਉਹਨਾਂ ਦੀ ਜਿਹੜੀ ਇਹਦੇ ਨਾਲ ਮਦਦ ਹੋ ਸਕੇ ਜੀ। ਤੇ ਦੂਸਰਾ, ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਿਹਾ ਕਰਨ। ਤੇ ਜੇਕਰ ਤੁਸੀਂ ਫਲਾਂ ਦੀ ਕਾਸ਼ਤ ਕਰ ਰਹੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਜਿਹੜੀ ਮਦਦ ਹੈਗੀ ਇਹਨਾਂ ਵੀਡੀਓ ਦੇ ਸਹਾਰੇ ਮਿਲ ਜੇ ਜੀ। ਤੇ ਹੁਣ ਗੱਲ ਕਰ ਲਈਏ ਇਹਨੂੰ ਲਾਉਣ ਦੇ ਸਮੇਂ ਦੀ। ਸਾਲ ਦੇ ਵਿੱਚ ਦੋ ਵਾਰੀ ਆਪਾਂ ਇਹਨੂੰ ਲਾ ਸਕਦੇ ਹਾਂਗੇ। ਪਹਿਲੀ ਵਾਰੀ ਜਿਹੜਾ ਹੈਗਾ ਗਾ, ਜਿਵੇਂ ਹੁਣ ਜੁਲਾਈ ਅਗਸਤ ਦੇ ਵਿੱਚ, ਉਦੋਂ ਆਪਾਂ ਇਹਦੀ ਲਵਾਈ ਕਰ ਸਕਦੇ ਹਾਂਗੇ। ਵਧੀਆ ਚੰਗੇ ਟੋਏ ਪੱਟ ਕੇ ਤੇ ਉਹਨਾਂ ਨੂੰ ਉੱਪਰਲੀ ਮਿੱਟੀ ਨਾਲ ਭਰ ਕੇ ਤੇ ਖਾਦ ਵਗੈਰਾ ਪਾ ਕੇ ਜਿਹੜਾ ਇਹਨੂੰ ਤੁਸੀਂ ਲਾ ਸਕਦੇ ਹੋਗੇ। ਇਹਦੀ ਮੁੱਖ ਖਾਸੀਅਤ ਇਹ ਹੈ, ਜਿਹੜੀ ਆਪਾਂ ਬਾਉਂਡਰੀ ਤੇ ਲਾਉਣ ਦੀ ਗੱਲ ਕਰਦੇ ਹਾਂ, ਥਾਂ ਉੱਚਾ ਕਰਕੇ ਤੁਸੀਂ ਇਹਨੂੰ ਬਾਉਂਡਰੀ ਦੇ ਉੱਤੇ ਲਾ ਸਕਦੇ ਹੋਗੇ। ਤੇ ਡਰੌਟ ਰੈਜ਼ਿਸਟੈਂਟ ਪਲਾਂਟ ਆ, ਯਾਨੀ ਕਿ ਸੋਕੇ ਨੂੰ ਝੱਲ ਸਕਦਾ ਗਾ। ਜੇ ਲੰਮਾ ਟਾਈਮ ਵੀ ਇਹਨੂੰ ਜਿਹੜਾ ਆਪਾਂ ਕਹਿ ਲਈਏ ਵੀ ਪਾਣੀ ਨਾ ਦਈਏ ਤਾਂ ਵੀ ਜਿਹੜਾ ਇਹ ਬੂਟਾ ਕਾਫੀ ਵਧੀਆ ਗਰੋਥ ਕਰਦਾ ਰਹਿੰਦਾ ਹੈਗਾ। ਇਹ ਆਪਣੇ ਇੱਕ ਕੰਨੀ ਤੇ ਲੱਗੇ ਹੋਏ ਸੀਗੇ ਖੇਤ ਦੀ ਤੇ, ਤੇ ਇੱਧਰਲੇ ਪਾਸੇ ਪਾਣੀ ਘੱਟ ਲੱਗਦਾ ਸੀਗਾ, ਪਰ ਪਾਣੀ ਘੱਟ ਲੱਗਣ ਦੇ ਬਾਵਜੂਦ ਵੀ ਜਿਹੜੀ ਇਹਨਾਂ ਦੀ ਬਹੁਤ ਵਧੀਆ ਗਰੋਥ ਹੈਗੀ। ਤੇ ਇਹ ਸਾਰੇ 2 ਸਾਲ ਦੇ ਪਲਾਂਟ ਨੇਗੇ, 2 ਸਾਲ ਦੀ ਇਹਨਾਂ ਦੀ ਉਮਰ ਹੈਗੀ ਤੇ ਕਾਫੀ ਵਧੀਆ ਜਿਹੜਾ ਇਹਨਾਂ ਤੇ ਫਲ ਆਉਣਾ ਹੁਣ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋਗੇ। ਫਲ ਕਿਸ ਕਿਸ ਕੰਮ ਆਉਂਦਾ ਗਾ ਜੀ? ਫਲ ਤੋਂ ਆਪਾਂ ਅਚਾਰ ਬਣਾ ਸਕਦੇ ਹਾਂ, ਚਟਨੀ ਬਣਦੀ ਹੈਗੀ, ਮੁਰੱਬਾ ਬਣਾ ਸਕਦੇ ਹਾਂ ਜੀ, ਜੂਸ ਕੱਢ ਸਕਦੇ ਹਾਂ ਇਹਦਾ। ਤੇ ਡਰਾਈ ਕਰੌਂਦਾ ਵੀ ਜਿਹੜਾ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਚੱਲਦਾ ਹੈਗਾ। ਡਰਾਈ ਕਰੌਂਦੇ ਤੋਂ ਭਾਵ ਵੀ ਜਿਸ ਤਰ੍ਹਾਂ ਆਪਾਂ ਅੰਗੂਰਾਂ ਨੂੰ ਸੁਕਾ ਕੇ ਦਾਖਾਂ ਬਣਾ ਲੈਂਦੇ ਹਾਂ, ਉਸੇ ਤਰ੍ਹਾਂ ਇਹਨਾਂ ਨੂੰ ਸੁਕਾ ਕੇ ਡਰਾਈਡ ਕਰਕੇ ਵੀ ਜਿਹੜਾ ਖਾਧਾ ਜਾਂਦਾ ਗਾ। ਤੇ ਇਹਦੇ ਵਿੱਚ ਜਿਹੜੀਆਂ ਪਾਈਆਂ ਜਾਣ ਵਾਲੀਆਂ ਖੂਬੀਆਂ ਇਹ ਹੈਗੀਆਂ ਕਿ ਐਂਟੀਆਕਸੀਡੈਂਟ ਹੁੰਦਾ ਗਾ ਜੀ, ਇਹਦੇ 'ਚ ਪ੍ਰੋਟੀਨ ਵੀ ਮਿਲਦਾ ਆਪਾਂ ਨੂੰ ਤੇ ਇਹਦੇ 'ਚ ਕਾਫੀ ਸਾਰੇ ਜਿਹੜੇ ਵਿਟਾਮਿਨ ਵੀ ਮਿਲਦੇ ਨੇਗੇ। ਐਂਟੀ ਫੰਗਲ ਤੇ ਐਂਟੀ ਬੈਕਟੀਰੀਅਲ ਦੋ ਤਰ੍ਹਾਂ ਦੀਆਂ ਪ੍ਰੋਪਰਟੀਆਂ ਇਹਦੇ ਵਿੱਚ ਪਾਈਆਂ ਜਾਂਦੀਆਂ ਨੇ। ਐਂਟੀ ਫੰਗਲ ਤੋਂ ਭਾਵ ਜਿਹੜਾ ਉੱਲੀ ਨਾਸ਼ਕ ਤੇ ਜਿਹੜਾ ਬੈਕਟੀਰੀਆ ਨੂੰ ਮਾਰਨ ਵਾਲੀਆਂ ਵੀ ਪ੍ਰੋਪਰਟੀਆਂ ਇਹਦੇ ਵਿੱਚ ਹੁੰਦੀਆਂ ਨੇ। ਜਿਵੇਂ ਜਿਵੇਂ ਆਪਾਂ ਇਹਦਾ ਸੇਵਨ ਕਰਦੇ ਆਂਗੇ, ਜੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਫੰਗਸ ਵਗੈਰਾ ਜਾਂ ਆਪਣੇ ਬੈਕਟੀਰੀਆ ਵਗੈਰਾ ਪਲ ਰਹੇ ਨੇਗੇ, ਜਿਹੜੇ ਕਿ ਆਪਣੇ ਸਿਹਤ ਲਈ ਹਾਨੀਕਾਰਕ ਨੇ, ਉਹਨਾਂ ਨੂੰ ਇਹ ਹੌਲੀ ਹੌਲੀ ਜਿਹੜਾ ਖਤਮ ਕਰਦਾ ਜਾਂਦਾ ਹੈਗਾ। ਆਮ ਤੌਰ ਤੇ ਇਹਨੂੰ ਅਚਾਰ ਦੇ ਵਿੱਚ ਵਰਤਿਆ ਜਾਂਦਾ, ਵੈਸੇ ਤੁਸੀਂ ਇਹਨੂੰ ਜਿਹੜਾ ਇਹਦਾ ਜੂਸ ਕੱਢ ਕੇ ਵੀ ਜਿਹੜਾ ਵਰਤੋਂ ਦੇ ਵਿੱਚ ਲਿਆ ਸਕਦੇ ਹੋ ਜੀ। ਤੇ ਲਾਉਣ ਦੀ ਗੱਲ ਹੋ ਗਈ ਜੀ, ਤੇ ਇਹਦੇ ਜਿਹੜੇ ਗੁਣਾਂ ਦੀ ਗੱਲ ਹੋਊਗੀ। ਇਸ ਤੋਂ ਇਲਾਵਾ ਜਿਹੜੀ ਦੇਖਭਾਲ ਆ ਗਈ, ਦੇਖਭਾਲ ਦੇ ਵਿੱਚ ਜਿਹੜਾ ਜੂਨ ਜੁਲਾਈ ਦੇ ਵਿੱਚ ਹੀ ਇਹਦੇ ਵਿੱਚ ਖਾਦ ਗੁੱਡੀ ਜਾਂਦੀ ਹੈਗੀ। ਆਪਾਂ ਇੱਕ ਵੀਡੀਓ ਉਹਦੇ ਬਾਰੇ ਪਾਈ ਵੀ ਸੀ ਕਿ ਗੰਡੋਇਆਂ ਦੀ ਖਾਦ ਜਿਹੜੀ ਆਪਾਂ ਇਹਦੇ ਆਲੇ ਦੁਆਲੇ ਗੁੱਡੀ ਸੀਗੀ। ਉਹਦੇ ਗੁੱਡਣ ਦਾ ਮਤਲਬ ਮੁੱਖ ਇਹ ਹੁੰਦਾ ਕਿ ਇਸ ਸਮੇਂ ਜਿਹੜਾ ਫਲ ਆਇਆ ਹੁੰਦਾ ਗਾ, ਚੰਗੀ ਤਰ੍ਹਾਂ ਤਾਕਤ ਲੈ ਕੇ ਫਲ ਵਧੀਆ ਤਰੀਕੇ ਨਾਲ ਪੱਕ ਸਕੇ। ਤੇ ਇੱਕ ਇਹਨੇ ਇਸ ਸਮੇਂ ਐਕਟਿਵ ਗਰੋਥ ਲੈਣੀ ਹੁੰਦੀ ਹੈ ਜੁਲਾਈ ਦੇ ਵਿੱਚ। ਐਕਟਿਵ ਗਰੋਥ ਤੋਂ ਪਹਿਲਾਂ ਜਿਹੜੀ ਇਹਦੀਆਂ ਜੜ੍ਹਾਂ ਨੂੰ ਤਾਕਤ ਮਿਲ ਗਈ ਤਾਂ ਬੂਟਾ ਕੱਦ ਕਾਠ ਤੇ ਚੌੜਾਈ ਦੇ ਵਿੱਚ ਕਾਫੀ ਸਾਰਾ ਜਿਹੜਾ ਫੈਲ ਜਾਂਦਾ ਗਾ। ਤੇ ਇਹਨਾਂ ਚੀਜ਼ਾਂ ਦਾ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਸਰਦੀਆਂ ਦੇ ਵਿੱਚ ਆਪਾਂ ਨੂੰ ਇਹਦੀ ਹਲਕੀ ਫੁਲਕੀ ਕਟਿੰਗ ਕਰ ਦੇਣੀ ਚਾਹੀਦੀ ਹੈ, ਤਾਂ ਜੋ ਆਪਾਂ ਇਹਦੀ ਆਪਦੀ ਮਨਚਾਹੀ ਸ਼ੇਪ ਇਹਦੀ ਬਣਾ ਸਕੀਏ। ਜਿਵੇਂ ਆਪਾਂ ਇਹਨੂੰ ਹੈਜ ਦੇ ਤੌਰ ਤੇ ਵਰਤਣਾ, ਯਾਨੀ ਕਿ ਆਪਣੇ ਖੇਤ ਦੀ ਬਾੜ ਦੇ ਤੌਰ ਤੇ ਵਰਤਣਾ ਗਾ, ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਚੌੜਾਈ ਦੇ ਵਿੱਚ ਘੱਟ ਰੱਖ ਕੇ ਲੰਬਾਈ ਦੇ ਵਿੱਚ ਲੈ ਕੇ ਜਾਵਾਂਗੇ। ਜੇਕਰ ਤੁਸੀਂ ਚਾਹੁੰਦੇ ਹੋ ਬਿਲਕੁਲ ਗੋਲ ਬੂਟਾ ਬਣਾਉਣਾ, ਤਾਂ ਤੁਸੀਂ ਇਹਨੂੰ ਗੋਲ ਵੀ ਬਣਾ ਸਕਦੇ ਹੋ। ਇਹ ਸਜਾਵਟੀ ਬੂਟੇ ਦੇ ਤੌਰ ਤੇ ਹੀ ਵਰਤਿਆ ਜਾ ਸਕਦਾ। ਹੁਣ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਜਦੋਂ ਇਹਦੇ ਉੱਪਰ ਫਲ ਆਉਂਦਾ ਗਾ ਤਾਂ ਕਾਫੀ ਸੋਹਣਾ ਜਿਹੜਾ ਇਹ ਫੁੱਲਾਂ ਦੀ ਤਰ੍ਹਾਂ ਫਲ ਦਾ ਰੰਗ ਹੈ ਇਹਦਾ, ਤੇ ਕਾਫੀ ਸੋਹਣਾ ਜਿਹੜਾ ਇਹ ਲੱਗਦਾ ਜੀ। ਜੇ ਫਿਰ ਵੀ ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਇਆ, ਤੁਸੀਂ ਸਾਨੂੰ ਕਮੈਂਟ ਕਰਕੇ ਜਾਂ ਸਾਡੇ ਨਾਲ ਸੰਪਰਕ ਕਰਕੇ ਪੁੱਛ ਸਕਦੇ ਹੋ ਜੀ। ਇਹਦੇ ਬੂਟੇ ਆਪਣੇ ਕੋਲੇ ਜੁਲਾਈ ਦੇ ਵਿੱਚ ਅਵੇਲੇਬਲ ਹੋਣਗੇ, ਆਪਣੇ ਕੋਲੋਂ ਵੀ ਲੈ ਕੇ ਲਾ ਸਕਦੇ ਹੋ। ਖਾਸ ਇਹਦੀਆਂ ਕੋਈ ਵੈਰਾਈਟੀਆਂ ਨਹੀਂ ਹੈਗੀਆਂ ਗੀਆਂ, ਲੋਕਲ ਕਰੌਂਦਾ ਦੇ ਨਾਂ ਤੋਂ ਹੀ ਜਿਹੜਾ ਚੱਲਦਾ ਇਹ। ਤੇ ਜੇਕਰ ਤੁਸੀਂ ਕਿਤੋਂ ਹੋਰ ਵੀ ਖਰੀਦਣਾ ਚਾਹੋ ਤਾਂ ਕਰੌਂਦੇ ਦੇ ਨਾਂ ਤੋਂ ਜਿਹੜਾ ਇਹ ਬੂਟਾ ਖਰੀਦ ਕੇ ਤੁਸੀਂ ਲਾ ਸਕਦੇ ਹੋ। ਕੋਈ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੈਗੀ, ਜ਼ਿਆਦਾ ਦੇਖਭਾਲ ਨਹੀਂ ਭਾਲਦਾ, ਆਸਾਨੀ ਨਾਲ ਜਿਹੜਾ ਬੂਟਾ ਹੋ ਜਾਂਦਾ ਗਾ। ਅਚਾਰ, ਚਟਨੀ ਤੇ ਇਹਨਾਂ ਚੀਜ਼ਾਂ ਦੇ ਵਿੱਚ, ਮੁਰੱਬੇ ਵਗੈਰਾ ਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਹੋ ਜੀ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।